ਤੇਰੀ ਨਹੀਂ ਯਾਰ, ਚੱਕ ਦੋ, ਚੱਕ ਦੋ, ਤੁਸੀਂ ਜਾਓ, ਉੱਠੋ।
ਇਸ ਸਮੇਂ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਫਿਰੋਜ਼ਪੁਰ ਫਾਜ਼ਿਲਕਾ ਹਾਈਵੇ ਤੋਂ ਪਿੰਡ ਲਾਲਚੀਆਂ ਦੇ ਨਜ਼ਦੀਕ। ਦੱਸ ਦਈਏ ਕਿ ਇੱਕ ਕਾਰ ਹਾਦਸਾਗ੍ਰਸਤ ਹੋਈ ਹੈ, ਜਿਸ ਨੂੰ ਪੰਜਾਬ ਪੁਲਿਸ ਦਾ ਇੱਕ ਮੁਲਾਜ਼ਮ ਚਲਾ ਰਿਹਾ ਸੀ। ਇਹ ਕਾਰ ਫਿਰੋਜ਼ਪੁਰ ਤੋਂ ਗੋਲੂ ਕਾ ਮੋੜ ਵੱਲ ਨੂੰ ਆ ਰਹੀ ਸੀ, ਤਾਂ ਰਾਸਤੇ ਦੇ ਵਿੱਚ ਅੱਗੋਂ ਲਾਈਟਾਂ ਪੈਣ ਦੇ ਕਾਰਨ ਕਾਰ ਚਾਲਕ ਨੂੰ ਰੋਡ ਦਿਖਾਈ ਨਹੀਂ ਦਿੱਤੀ, ਤਾਂ ਕਾਰ ਸੜਕ ਤੋਂ ਥੱਲੇ ਉਤਰ ਗਈ। ਇਸ ਹਾਦਸੇ ਦੇ ਵਿੱਚ ਗਨੀਮਤ ਰਹੀ ਕਿ ਪੰਜਾਬ ਪੁਲਿਸ ਦਾ ਜੋ ਮੁਲਾਜ਼ਮ ਇਸ ਗੱਡੀ ਨੂੰ ਚਲਾ ਰਿਹਾ ਸੀ, ਉਸ ਦੇ ਕੋਈ ਜ਼ਿਆਦਾ ਸੱਟਾਂ ਨਹੀਂ ਲੱਗੀਆਂ। ਏਅਰ ਬੈਗ ਖੁੱਲਣ ਕਾਰਨ ਬਚਾਅ ਹੋ ਗਿਆ। ਲੇਕਿਨ ਦੱਸ ਦਈਏ ਕਿ ਅੱਜ ਦੇ ਸਮੇਂ ਦੇ ਵਿੱਚ ਰੋਡ ਤੇ HD ਲਾਈਟਾਂ ਦੇ ਕਾਰਨ ਕਾਫੀ ਪਰੇਸ਼ਾਨੀ ਪੈਦਾ ਹੋ ਜਾਂਦੀ ਹੈ। ਇਹੋ ਜਿਹੇ ਦੇ ਵਿੱਚ ਜੋ ਲੋਕ ਅੱਖਾਂ ਤੋਂ ਘੱਟ ਦਿਸਦਾ ਹੈ ਜਾਂ ਫਿਰ ਨਜ਼ਰ ਕਮਜ਼ੋਰ ਹੈ ਜਿਨ੍ਹਾਂ ਦੀ, ਉਹਨਾਂ ਵਾਸਤੇ ਵੱਡੀ ਪਰੇਸ਼ਾਨੀ ਦਾ ਸਬੱਬ ਬਣਦੀਆਂ ਨੇ ਇਹ HD ਲਾਈਟਾਂ। ਇਸ ਦੀ ਮਿਸਾਲ ਹੈ ਕਿ ਸੜਕ ਤੇ ਆਪਣੇ ਹੱਥ 50 ਤੋਂ 60 ਦੀ ਸਪੀਡ ਤੇ ਜਾ ਰਿਹਾ ਇੱਕ ਕਾਰ ਚਾਲਕ ਲਾਈਟਾਂ ਪੈਣ ਕਾਰਨ ਕਾਰ ਤੇ ਸੰਤੁਲਨ ਗਵਾ ਬੈਠਾ ਅਤੇ ਕਾਰ ਰੋਡ ਤੋਂ ਥੱਲੇ ਉਤਰ ਕੇ ਦਰਖਤਾਂ ਦੇ ਵਿੱਚ ਜਾ ਵੱਜੀ, ਜਿਸ ਦੇ ਨਾਲ ਹਾਦਸਾ ਵਾਪਰ ਗਿਆ। ਹਾਲਾਂਕਿ ਇਸ ਹਾਦਸੇ ਦੇ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਪੰਜਾਬ ਪੁਲਿਸ ਦੇ ਮੁਲਾਜ਼ਮ ਦੇ ਮਾਮੂਲੀ ਚੋਟਾਂ ਲੱਗੀਆਂ ਨੇ, ਲੇਕਿਨ ਕਾਰ ਬੁਰੀ ਤਰ੍ਹਾਂ ਦੇ ਨਾਲ ਨੁਕਸਾਨੀ ਗਈ ਹੈ। ਤਸਵੀਰਾਂ ਹਨ ਜਲਾਲਾਬਾਦ ਫਿਰੋਜ਼ਪੁਰ ਹਾਈਵੇ ਤੇ ਪਿੰਡ ਲਾਲਚੀਆਂ ਦੇ ਨਜ਼ਦੀਕ। ਹਾਂ ਯਾਰ, ਇੱਧਰਲੇ ਪਾਸੇ ਨਹੀਂ, ਥੱਲੇ ਹੀ ਉਤਰੀ ਹੈ ਵੀਰੇ, ਮੈਨੂੰ ਲੱਗਦਾ।
ਆ ਫੜੋ।
ਇਹ ਗੱਡੀ ਲੱਗੀ ਏ ਆਪਣੀਆਂ ਲਾਲਚੀਆਂ ਕੋਲੇ 3 ਸਟਾਰ ਨਹੀਂ ਹੈਗਾ।
ਪਤਾ ਨਹੀਂ ਲੱਗਾ ਅੱਗੋਂ ਕੀ ਆਉਂਦਾ ਸੀ ਬਾਈ।
ਉੱਥੇ
ਲਾਈਟ ਵੱਜੀ ਆ, ਮੈਂ ਤਾਂ ਆਪਦੇ ਹਿਸਾਬ ਨਾਲ ਚੱਲਿਆ ਹੁੰਦਾ ਸੀ, ਇੱਧਰੋਂ ਓਵਰਟੇਕ ਕਰਨ ਲੱਗਾ, ਪਤਾ ਨਹੀਂ।
ਨਹੀਂ, ਨਹੀਂ, ਉਹ ਕਾਇਮ ਹੈ, ਗੱਲਬਾਤ ਕਰਦੇ ਪਏ, ਮਾੜੀ ਜਿਹੀ ਗੱਲ ਕਰ ਲਓ, ਗੱਲ ਕਰ ਲਓ।
ਹਾਂ,
ਆਪਣਾ ਹੀ ਬੰਦਾ ਹੈ ਅਮਰਜੀਤ। ਹਾਂ।
ਆ ਬਸ ਐਕਸੀਡੈਂਟ
ਹੋ ਗਈ। ਹਾਂ।
ਚਲੋ, ਗੱਡੀ ਦਾ ਤਾਂ ਕੋਈ ਨਹੀਂ, ਚਾਰ ਪੈਸੇ ਲੱਗ ਜਾਣਗੇ, ਪਰ ਮੇਨ ਜਾਨ ਦਾ। ਹਾਂ।
ਉਹ ਗੱਡੀ ਗੁੱਡੀ ਦਾ ਤਾਂ ਕੋਈ ਨਹੀਂ, ਚੱਲ।
ਚੱਲ
ਮੋੜ ਤੇ ਆ ਗਏ, ਮੈਂ ਤਾਂ
ਤਾਂ ਇਸ ਵੇਲੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ JALALABAD ਫਿਰੋਜ਼ਪੁਰ ਫਾਜ਼ਿਲਕਾ ਹਾਈਵੇ, ਜਿੱਥੇ ਇੱਕ ਕਾਰ ਦੁਰਘਟਨਾਗ੍ਰਸਤ ਹੋਈ ਹੈ। ਦੱਸ ਦਈਏ ਕਿ ਇੱਕ ਪੰਜਾਬ ਪੁਲਿਸ ਦੇ ਮੁਲਾਜ਼ਮ ਸਨ ਔਰ ਡਿਊਟੀ ਤੋਂ ਵਾਪਸ ਘਰ ਜਾ ਰਹੇ ਸਨ, ਤਾਂ ਅਚਾਨਕ ਰੋਡ ਤੇ ਲਾਈਟਾਂ ਜਿਹੜੀਆਂ ਉਹ ਵੱਜਦੀਆਂ ਤਾਂ ਗੱਡੀ ਜਿਹੜੀ ਆ ਉਹ ਸੜਕ ਤੋਂ ਥੱਲੇ ਉਤਰ ਜਾਂਦੀ ਹੈ, ਜਿਸ ਕਾਰਨ ਹਾਦਸਾ ਵਾਪਰਦਾ ਹੈ, ਗੱਡੀ ਦੇ ਏਅਰ ਬੈਗ ਖੁੱਲ ਜਾਂਦੇ। ਫਿਲਹਾਲ ਜੋ ਪੰਜਾਬ ਪੁਲਿਸ ਦੇ ਮੁਲਾਜ਼ਮ ਜੋ ਗੱਡੀ ਨੂੰ ਚਲਾ ਰਹੇ ਸਨ ਉਹ ਸੁਰੱਖਿਅਤ ਦੱਸੇ ਜਾ ਰਹੇ ਆ, ਲੇਕਿਨ ਗਨੀਮਤ ਰਹੀ ਕਿ ਗੱਡੀ ਦਾ ਹੀ ਨੁਕਸਾਨ ਹੋਇਆ, ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਇਹ ਸਾਰਾ ਹਾਦਸਾ ਜਿਹੜਾ ਹੈਗਾ, ਇਹ ਲਾਈਟਾਂ ਜਿਹੜੀਆਂ ਅੱਜ ਕੱਲ੍ਹ ਜਿਸ ਤਰ੍ਹਾਂ ਦੇ ਨਾਲ HD ਲਾਈਟਾਂ ਚੱਲਦੀਆਂ, ਤਾਂ ਤੇਜ਼ ਲਾਈਟਾਂ ਦੇ ਕਾਰਨ ਜਿਹੜਾ ਇਹ ਹਾਦਸਾ ਵਾਪਰਿਆ। ਤਾਂ ਫਿਲਹਾਲ ਜੇਕਰ ਗੱਲ ਕੀਤੀ ਜਾਵੇ ਤਾਂ ਜੋ ਇਸ ਦੌਰਾਨ ਜੋ ਪੰਜਾਬ ਪੁਲਿਸ ਦੇ ਮੁਲਾਜ਼ਮ ਨੇ ਉਹ ਠੀਕ ਨੇ, ਏਅਰ ਬੈਗ ਖੁੱਲ੍ਹ ਜਾਣ ਕਾਰਨ ਜਿਹੜਾ ਕੀ ਹੈ ਉਹਨਾਂ ਦੀ ਬਚਤ ਹੋ ਗਈ। ਤਾਂ ਹਾਦਸਾ ਜਿਹੜਾ ਉਹ ਲਾਈਟਾਂ ਦੇ ਅੱਗੋਂ ਪੈਣ ਕਾਰਨ ਹੋਇਆ।